ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦੱਸਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਬਚਪਨ ਤੋਂ ਲੈ ਕੇ ਸ਼ਹਾਦਤ ਤੱਕ ਦਾ ਅਨੋਖਾ ਇਤਿਹਾਸ, ਜਿਸ ਨੂੰ ਸੁਣ ਕੇ ਆਪ ਦਾ ਸਿਰ ਆਪਣੇ ਆਪ ਹੀ ਸ਼ਰਧਾ ਅਤੇ ਪ੍ਰੇਮ ਨਾਲ ਉਹਨਾਂ ਦੇ ਚਰਨਾਂ ਵਿੱਚ ਝੁਕ ਜਾਵੇਗਾ। ਬਾਬਾ ਦੀਪ ਸਿੰਘ ਜੀ ਨਾ ਸਿਰਫ ਇੱਕ ਮਹਾਨ ਯੋਧੇ ਸਨ, ਸਗੋਂ ਪੂਰਨ ਸੰਤ, ਉੱਚ ਕੋਟੀ ਦੇ ਵਿਦਵਾਨ, gurbani ਦੇ ਪ੍ਰਚਾਰਕ ਅਤੇ ਧਾਰਮਿਕ ਆਗੂ ਵੀ ਸਨ। ਉਹਨਾਂ ਦਾ ਬਚਪਨ ਤੋਂ ਲੈ ਕੇ ਸ਼ਹਾਦਤ ਤੱਕ ਦਾ ਪੂਰਾ ਜੀਵਨ ਹੀ ਸਿੱਖਿਆ ਨਾਲ ਭਰਪੂਰ ਹੈ। ਪਚੱਤਰ ਸਾਲ ਦੀ ਉਮਰ ਵਿੱਚ ਉਹਨਾਂ ਨੇ ਉਹ ਕਰ ਦਿਖਾਇਆ ਜੋ ਅੱਜ ਤੱਕ ਇਤਿਹਾਸ ਵਿੱਚ ਕਿਸੇ ਨੇ ਨਹੀਂ ਕੀਤਾ ਅਤੇ ਨਾ ਹੀ ਕੋਈ ਕਰ ਸਕੇਗਾ। ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਦੇ ਆਸ-ਪਾਸ ਪੌਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਗਤਾ ਜੀ ਅਤੇ ਮਾਤਾ ਦਾ ਨਾਮ ਜਿਉਣੀ ਜੀ ਸੀ। ਬਚਪਨ ਵਿੱਚ ਬਾਬਾ ਜੀ ਦਾ ਨਾਮ ਦੀਪਾ ਰੱਖਿਆ ਗਿਆ, ਅਰਥਾਤ ਰੌਸ਼ਨੀ ਦੇਣ ਵਾਲਾ। ਉਸ ਵੇਲੇ ਕੌਣ ਜਾਣਦਾ ਸੀ ਕਿ ਦੀਪਾ ਜੀ ਉਹਨਾਂ ਦੇ ਨਾਮ ਨੂੰ ਕਿੰਨਾ ਰੌਸ਼ਨ ਕਰਨ ਵਾਲੇ ਹਨ। ਪਿਤਾ ਜੀ ਮਿਹਨਤੀ ਕਿਸਾਨ ਸਨ ਅਤੇ ਦੋਵੇਂ ਮਾਤਾ-ਪਿਤਾ ਧਾਰਮਿਕ ਵਿਚਾਰ ਵਾਲੇ ਗੁਰੂ ਘਰ ਦੇ ਸੇਵਕ ਸਨ। ਪੰਜ ਸਾਲ ਦੀ ਉਮਰ ਤੋਂ ਦੀਪਾ ਜੀ ਨੇ ਪੜ੍ਹਾਈ ਸ਼ੁਰੂ ਕੀਤੀ, ਜਿਸ ਵਿੱਚ ਸਿੱਖ ਇਤਿਹਾਸ ਅਤੇ gurbani ਦੀ ਸਿੱਖਿਆ ਸ਼ਾਮਲ ਸੀ। ਬਾਲਕ ਦੀਪਾ ਜੀ ਜਦੋਂ ਵੱਡੇ ਹੋਏ ਤਾਂ ਉਹ ਆਪਣੀ ਉਮਰ ਨਾਲੋਂ ਕਾਫੀ ਉੱਚੇ, ਸੁਡੌਲ ਅਤੇ ਤਾਕਤਵਰ ਨੌਜਵਾਨ ਸਨ। ਉਹ ਪੜ੍ਹਾਈ ਦੇ ਨਾਲ-ਨਾਲ ਪਿਤਾ ਜੀ ਦਾ ਖੇਤੀਬਾੜੀ ਵਿੱਚ ਵੀ ਹੱਥ ਵਟਾਉਂਦੇ। ਉਹਨਾਂ ਨੂੰ ਕਸਰਤ ਕਰਨ ਅਤੇ ਕੁਸ਼ਤੀ ਲੜਨ ਦਾ ਬਹੁਤ ਸ਼ੌਂਕ ਸੀ। ਉਹਨਾਂ ਦਾ ਸੁਭਾਅ ਮਿੱਠਾ, ਆਚਰਣ ਉੱਚਾ ਸੀ ਅਤੇ ਹਰ ਕਿਸੇ ਦੀ ਮਦਦ ਲਈ ਸਦਾ ਤਿਆਰ ਰਹਿੰਦੇ ਸਨ। ਇਸ ਲਈ ਪਿੰਡ ਦੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ। ਉੱਨੀ ਸੌ ਚੁਰਾਨਵੇਂ ਵਿੱਚ ਦੀਪਾ ਜੀ ਜਦੋਂ ਬਾਰਾਂ ਸਾਲ ਦੇ ਹੋਏ ਤਾਂ ਉਹ ਆਪਣੇ ਮਾਤਾ-ਪਿਤਾ ਦੇ ਨਾਲ ਦਸਵੇਂ ਪਾਤਸ਼ਾਹ guru gobind singh ji ਨੂੰ ਮਿਲਣ ਵਾਸਤੇ ਅਨੰਦਪੁਰ ਸਾਹਿਬ ਗਏ। ਉਹ ਸ੍ਰੀ ਅਨੰਦਪੁਰ ਸਾਹਿਬ ਕਈ ਦਿਨ ਸੰਗਤ ਦੇ ਨਾਲ ਮਿਲ ਕੇ ਸੇਵਾ ਕਰਦੇ ਰਹੇ। ਜਦੋਂ ਉਹਨਾਂ ਦੇ ਮਾਤਾ-ਪਿਤਾ ਨੇ ਪਿੰਡ ਵਾਪਸ ਜਾਣ ਲਈ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਤਾਂ guru gobind singh ji ਨੇ ਦੀਪਾ ਜੀ ਨੂੰ ਆਪਣੇ ਕੋਲ ਰਹਿਣ ਲਈ ਕਿਹਾ। ਉਹਨਾਂ ਨੇ ਨਿਮਰਤਾ ਨਾਲ ਗੁਰੂ ਜੀ ਦਾ ਹੁਕਮ ਮੰਨ ਲਿਆ ਅਤੇ ਉਹਨਾਂ ਦੀ ਸੇਵਾ ਵਿੱਚ ਲੱਗ ਗਏ। ਸੰਨ ਸੋਲਾਂ ਸੌ ਨੜਿਨਵੇਂ ਵਿੱਚ ਸ੍ਰੀ guru gobind singh ji ਨੇ ਅਨੰਦਪੁਰ ਸਾਹਿਬ ਵਿੱਚ ਵਿਸਾਖੀ ਵਾਲੇ ਦਿਨ ਪਹਿਲੀ ਵਾਰ ਅੰਮ੍ਰਿਤ ਦੀ ਦਾਤ ਵੰਡ ਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਅਠਾਰਾਂ ਸਾਲ ਦੀ ਉਮਰ ਵਿੱਚ ਦੀਪਾ ਜੀ ਦੇ ਮਾਤਾ-ਪਿਤਾ ਨੇ ਸੁਣਿਆ ਕਿ ਪਿਛਲੇ ਸਾਲ ਅਨੰਦਪੁਰ ਸਾਹਿਬ ਵਿੱਚ ਸ੍ਰੀ guru gobind singh ji ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ ਅਤੇ ਇਸ ਸਾਲ ਮੁੜ ਅੰਮ੍ਰਿਤ ਸੰਚਾਰ ਹੋਣ ਵਾਲਾ ਹੈ। ਇਸ ਲਈ ਸੰਨ ਸਤਾਰਾਂ ਸੌ ਵਿੱਚ ਦੀਪਾ ਜੀ ਆਪਣੇ ਮਾਤਾ-ਪਿਤਾ ਅਤੇ ਪਿੰਡ ਦੀ ਹੋਰ ਸੰਗਤ ਨਾਲ ਵਿਸਾਖੀ ਤੋਂ ਥੋੜ੍ਹਾ ਪਹਿਲਾਂ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਏ।
ਭਾਈ ਭਗਤਾ ਜੀ ਦਾ ਪਰਿਵਾਰ ਕਰੀਬਨ ਸਾਢੇ ਤਿੰਨ ਮਹੀਨੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀ ਸੇਵਾ ਵਿੱਚ ਟਿਕਿਆ ਰਿਹਾ। ਅੰਮ੍ਰਿਤ ਪ੍ਰਚਾਰ ਵੇਖ ਕੇ ਉਹਨਾਂ ਨੂੰ ਉਮਾਹ ਜਾਗਿਆ ਅਤੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੀ ਜਾਵੇ। ਗੁਰੂ ਜੀ ਨੇ ਉਹਨਾਂ ਦੇ ਸਿਰ ਉੱਤੇ ਹੱਥ ਧਰਿਆ। ਗੁਰੂ ਜੀ ਪੰਜ ਪਿਆਰਿਆਂ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਅੰਮ੍ਰਿਤ ਛਕਣ ਤੋਂ ਬਾਅਦ ਭਗਤਾ ਜੀ ਦਾ ਨਾਮ ਭਗਤਾ ਸਿੰਘ, ਮਾਈ ਜਿਊਣੀ ਜੀ ਜੀਵਨ ਕੌਰ ਬਣੀ ਅਤੇ ਦੀਪਾ ਜੀ ਦਾ ਨਾਮ ਦੀਪ ਸਿੰਘ ਹੋਇਆ। ਅੰਮ੍ਰਿਤ ਛਕ ਕੇ ਦੀਪ ਸਿੰਘ ਜੀ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਉਹਨਾਂ ਦੇ ਅੰਦਰ ਅਨੰਤਾ ਦਾ ਬਲ ਆ ਗਿਆ ਹੋਵੇ ਅਤੇ ਉਹ ਪਹਾੜ ਨਾਲ ਟਕਰਾ ਕੇ ਉਸ ਨੂੰ ਚੂਰ-ਚੂਰ ਕਰ ਸਕਦੇ ਹੋਵਣ। ਅਨੰਦਪੁਰ ਸਾਹਿਬ ਰਹਿੰਦੇ ਹੋਏ ਦੀਪ ਸਿੰਘ ਜੀ ਨੇ ਸ੍ਰੀ guru gobind singh ji ਅਤੇ ਭਾਈ ਮਨੀ ਸਿੰਘ ਜੀ ਦੀ ਅਗਵਾਈ ਹੇਠ ਘੋੜਸਵਾਰੀ, ਤਲਵਾਰਬਾਜ਼ੀ, ਢਾਲ ਵਰਤੋਂ ਅਤੇ ਹੋਰ ਹਥਿਆਰਾਂ ਵਿੱਚ ਅਦਭੁਤ ਨਿਪੁੰਨਤਾ ਹਾਸਲ ਕੀਤੀ। ਉਸ ਵਕਤ ਕਿਸੇ ਵੀ ਸਾਥੀ ਨੇ ਇਹ ਕਲਪਨਾ ਨਹੀਂ ਕੀਤੀ ਸੀ ਕਿ ਇੱਕ ਦਿਨ ਦੀਪ ਸਿੰਘ ਜੀ ਇੰਨੇ ਮਹਾਨ ਵਿਦਵਾਨ, ਜਰਨੈਲ ਅਤੇ ਅਦਭੁਤ ਯੋਧਾ ਬਣਨਗੇ। ਇੱਕ ਵਾਰ ਪਹਾੜੀ ਇਲਾਕੇ ਵਿੱਚ ਯਾਤਰਾ ਕਰਦੇ ਸਮੇਂ ਉਹ ਗੁਰੂ ਸਾਹਿਬ ਦੇ ਨਾਲ ਸਨ। ਅਚਾਨਕ ਇੱਕ ਬੱਬਰ ਸ਼ੇਰ ਸਾਹਮਣੇ ਆ ਗਿਆ। ਗੁਰੂ ਜੀ ਨੇ ਜੱਥੇ ਨੂੰ ਪੁੱਛਿਆ, ਕੋਈ ਇਸ ਜਾਨਵਰ ਨਾਲ ਲੜਨਾ ਚਾਹੁੰਦਾ ਹੈ? ਦੀਪ ਸਿੰਘ ਜੀ ਅੱਗੇ ਵਧੇ, ਢਾਲ ਨਾਲ ਸ਼ੇਰ ਦੇ ਮੂੰਹ ਤੇ ਵਾਰ ਕੀਤਾ ਅਤੇ ਤਲਵਾਰ ਨਾਲ ਉਸ ਦੇ ਪੇਟ ਨੂੰ ਚੀਰ ਦਿੱਤਾ। ਉਹਨਾਂ ਨੇ gurbani ਦੀ ਸੰਥਿਆ ਅਤੇ ਅਰਥ ਵਿਆਖਿਆ ਵਿੱਚ ਮੁਹਾਰਤ ਹਾਸਲ ਕੀਤੀ। ਗੁਰਮੁਖੀ, ਫਾਰਸੀ, ਅਰਬੀ, ਸੰਸਕ੍ਰਿਤ ਅਤੇ ਬ੍ਰਿਜ ਭਾਸ਼ਾ ਵਿੱਚ ਵੀ ਨਿਪੁੰਨਤਾ ਹਾਸਲ ਕੀਤੀ। ਉਹਨਾਂ ਦੀ ਬੁੱਧੀ ਤੀਖਣ ਸੀ ਅਤੇ ਮਨ ਵਿੱਚ ਅਥਾਹ ਸ਼ਰਧਾ ਸੀ। ਇਸ ਲਈ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਛੇਤੀ ਹੀ ਗੁਰਮਤਿ ਦੇ ਮੂਲ ਸਿਧਾਂਤਾਂ ਦੇ ਗਿਆਤਾ ਬਣ ਗਏ। ਉਹਨਾਂ ਦੀ ਲਿਖਤ ਵੀ ਬਹੁਤ ਸੁੰਦਰ ਸੀ। ਗੁਰੂ ਜੀ ਨੇ ਲਿਖਤ ਵੇਖ ਕੇ ਬਹੁਤ ਪ੍ਰਸੰਨਤਾ ਜ਼ਾਹਿਰ ਕੀਤੀ ਤੇ ਉਹਨਾਂ ਨੂੰ ਸਿਰੋਪਾਓ ਵੀ ਬਖਸ਼ਿਆ ਸੀ। ਅਨੰਦਪੁਰ ਸਾਹਿਬ ਰਹਿੰਦੇ ਹੋਏ ਦੀਪ ਸਿੰਘ ਜੀ ਭਗਤੀ ਵਿੱਚ ਲੀਨ ਰਹਿੰਦੇ। ਉਹਨਾਂ ਦੀ ਸੇਵਾ, ਸਿਦਕ ਅਤੇ ਨਿਮਰ ਸੁਭਾਅ ਕਾਰਨ ਗੁਰੂ ਜੀ ਨੇ ਉਹਨਾਂ ਨੂੰ ਆਪਣਾ ਨੇੜਲਾ ਸਿੱਖ ਬਣਾਇਆ। ਸੰਗਤਾਂ ਆਦਰ ਨਾਲ ਭਾਈ ਜੀ ਕਹਿ ਕੇ ਬੁਲਾਉਂਦੀਆਂ। ਇੰਨਾ ਆਦਰ ਸਤਿਕਾਰ ਮਿਲਣ ਦੇ ਬਾਵਜੂਦ ਵੀ ਉਹਨਾਂ ਦੇ ਸੁਭਾਅ ਵਿੱਚ ਨਿਮਰਤਾ ਅਤੇ ਬੋਲਾਂ ਦੀ ਮਿਠਾਸ ਵਿੱਚ ਕੋਈ ਫਰਕ ਨਹੀਂ ਪਿਆ। ਦੀਪ ਸਿੰਘ ਜੀ ਲਗਭਗ ਅੱਠ ਸਾਲ ਤੱਕ guru gobind singh ji ਦੀ ਸੇਵਾ ਵਿੱਚ ਰਹੇ। ਉਧਰ ਸਤਾਰਾਂ ਸੌ ਦੋ ਵਿੱਚ ਪੌਵਿੰਡ ਵਿੱਚ ਰਹਿੰਦੇ ਉਹਨਾਂ ਦੇ ਮਾਪਿਆਂ ਦੇ ਮਨ ਵਿੱਚ ਪੁੱਤਰ ਨੂੰ ਮਿਲਣ ਦੀ ਇੱਛਾ ਜਾਗੀ। ਉਹਨਾਂ ਨੇ ਅਨੰਦਪੁਰ ਸਾਹਿਬ ਜਾਣ ਦੀ ਸਲਾਹ ਬਣਾਈ। ਲਗਭਗ ਇੱਕ ਮਹੀਨਾ ਭਾਈ ਭਗਤਾ ਸਿੰਘ ਜੀ ਆਪਣੇ ਸਰਬੰਦੀਆਂ ਦੇ ਨਾਲ ਅਨੰਦਪੁਰ ਸਾਹਿਬ ਵਿੱਚ ਟਿਕੇ ਰਹੇ। ਭਾਈ ਭਗਤਾ ਸਿੰਘ ਜੀ ਦੀ ਇੱਛਾ ਸੀ ਕਿ ਹੁਣ ਦੀਪ ਸਿੰਘ ਜੀ ਵੀ ਉਹਨਾਂ ਦੇ ਨਾਲ ਪਿੰਡ ਚੱਲਣ।
ਇਸ ਸੰਬੰਧ ਵਿੱਚ ਉਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ। ਗੁਰੂ ਜੀ ਨੇ ਆਗਿਆ ਦੇ ਦਿੱਤੀ, ਪਰ ਨਾਲ ਹੀ ਦੀਪ ਸਿੰਘ ਜੀ ਨੂੰ ਦੋ ਮਹੱਤਵਪੂਰਨ ਕਾਰਜ ਸੌਂਪੇ। ਪਹਿਲਾ ਕਾਰਜ ਇਹ ਸੀ ਕਿ ਆਪਣੇ ਇਲਾਕੇ ਵਿੱਚ sikhi ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਗੁਰਮਤਿ ਦੇ ਮੂਲ ਸਿਧਾਂਤਾਂ ਦਾ ਗਿਆਨ ਕਰਵਾਉਣਾ, ਉਹਨਾਂ ਨੂੰ sikhi ਰਹਿਤ ਧਾਰਨ ਕਰਨ ਲਈ ਪ੍ਰੇਰਿਤ ਕਰਨਾ ਅਤੇ gurbani ਦੇ ਨਿਯਮਤ ਪਾਠੀ ਬਣਾਉਣਾ। ਦੂਸਰਾ ਕਾਰਜ ਕਿ ਆਪਣੇ ਆਸ-ਪਾਸ ਦੇ ਪਿੰਡਾਂ ਦੇ ਗੱਭਰੂਆਂ ਨੂੰ ਸ਼ਸਤਰ ਚਲਾਉਣ ਦੀ ਸਿਖਲਾਈ ਦੇਣਾ, ਉਹਨਾਂ ਨੂੰ ਘੋੜਸਵਾਰੀ ਦਾ ਅਭਿਆਸ ਕਰਵਾਉਣਾ। ਗੁਰੂ ਜੀ ਨੇ ਹੁਕਮ ਦਿੱਤਾ, ਜਦੋਂ ਵੀ ਬੁਲਾਵਾ ਆਵੇ ਤੁਰੰਤ ਹਾਜ਼ਰ ਹੋ ਜਾਣਾ, ਪਰ ਬਿਨਾਂ ਸੱਦੇ ਦੇ ਅਨੰਦਪੁਰ ਸਾਹਿਬ ਨਾ ਆਉਣਾ। ਇਸ ਦੌਰਾਨ ਦੀਨ ਦੁਖੀਆਂ ਦੀ ਸਾਰ ਸੰਭਾਲ ਕਰਨੀ ਅਤੇ ਕਿਸੇ ਜ਼ਾਲਮ ਨੂੰ ਉਹਨਾਂ ਨਾਲ ਧੱਕਾ ਨਾ ਕਰਨ ਦੇਣਾ। ਦੀਪ ਸਿੰਘ ਜੀ ਨੇ ਪੂਰੀ ਅਧੀਨਗੀ ਦੇ ਨਾਲ ਇਹ ਹੁਕਮ ਮੰਨ ਗਏ। ਇਸ ਤਰ੍ਹਾਂ ਸਤਾਰਾਂ ਸੌ ਦੋ ਵਿੱਚ ਉਹ ਮਾਤਾ-ਪਿਤਾ ਦੇ ਨਾਲ ਪਿੰਡ ਵਾਪਸ ਆ ਗਏ ਅਤੇ ਗੁਰੂ ਸਾਹਿਬ ਵੱਲੋਂ ਸੌਂਪੀਆਂ ਸੇਵਾਵਾਂ ਨਿਭਾਉਂਦੇ ਰਹੇ। ਇਸ ਦੌਰਾਨ ਉਹਨਾਂ ਦਾ ਵਿਆਹ ਵੀ ਹੋ ਗਿਆ। ਕੁਝ ਸਮੇਂ ਬਾਅਦ ਸਤਾਰਾਂ ਸੌ ਚਾਰ ਵਿੱਚ ਅਨੰਦਪੁਰ ਸਾਹਿਬ ਦੀ ਅੱਠ ਮਹੀਨੇ ਲੰਬੀ ਮੁਗਲ ਘੇਰਾਬੰਦੀ, ਪਹਾੜੀ ਰਾਜਿਆਂ ਵੱਲੋਂ ਕਸਮਾਂ ਤੋੜੇ ਜਾਣਾ, ਕੁਝ ਸਿੰਘਾਂ ਦੇ ਬੇਦਾਵੇ, ਰਸਦ ਪਾਣੀ ਦਾ ਮੁੱਕਣਾ ਅਤੇ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਛੱਡਣ ਦੀ ਦੁਖਦਾਈ ਖਬਰ ਮਿਲੀ। ਚਮਕੌਰ ਸਾਹਿਬ ਵਿੱਚ ਵਿਛੋੜੇ ਅਤੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਬਾਬਾ ਦੀਪ ਸਿੰਘ ਜੀ ਬਹੁਤ ਵਿਆਕੁਲ ਹੋਏ। ਗੁਰੂ ਜੀ ਦੇ ਸੁਰੱਖਿਅਤ ਹੋਣ, ਪੰਜ ਸਿੰਘਾਂ ਦੇ ਗੁਰਮਤੇ ਅਤੇ ਮਾਛੀਵਾੜੇ ਰਾਹੀਂ ਉੱਚ ਦੇ ਪੀਰ ਬਣ ਕੇ ਨਿਕਲ ਜਾਣ ਦੀ ਜਾਣਕਾਰੀ ਵੀ ਮਿਲੀ, ਪਰ ਸਭ ਤੋਂ ਵੱਡਾ ਸਦਮਾ ਦੋ ਛੋਟੇ ਸਾਹਿਬਜ਼ਾਦਿਆਂ ਦੀ ਅਡੋਲ ਸ਼ਹੀਦੀ ਅਤੇ ਮਾਤਾ ਗੁਜਰੀ ਜੀ ਦੀ ਦੇਹ ਤਿਆਗ ਦੀ ਖਬਰ ਸੀ, ਜਿਸ ਨੇ ਬਾਬਾ ਦੀਪ ਸਿੰਘ ਜੀ ਅਤੇ ਸਾਰੀ ਸੰਗਤ ਨੂੰ ਗਹਿਰੇ ਸੋਗ ਵਿੱਚ ਡੁਬੋ ਦਿੱਤਾ ਅਤੇ ਬਾਬਾ ਜੀ ਨੂੰ ਗੁਰੂ ਜੀ ਨੂੰ ਛੱਡ ਕੇ ਆਉਣ ਦਾ ਭਾਰੀ ਪਛਤਾਵਾ ਰਿਹਾ। ਖਿਦਰਾਣੇ ਦੀ ਢਾਬ ਦੀ ਜੰਗ ਤੋਂ ਬਾਅਦ ਸ੍ਰੀ guru gobind singh ji ਨੇ ਬੇਦਾਵੇ ਵਾਲਾ ਕਾਗਜ਼ ਪਾੜ ਕੇ ਸ਼ਹੀਦ ਹੋਏ ਚਾਲੀ ਸਿੰਘਾਂ ਨੂੰ ਮੁਕਤ ਕੀਤਾ, ਜਿਸ ਕਰਕੇ ਇਸ ਅਸਥਾਨ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ। ਇਸ ਤੋਂ ਬਾਅਦ ਗੁਰੂ ਜੀ ਮੁਕਤਸਰ ਸਾਹਿਬ ਤੋਂ ਚੱਲ ਕੇ ਪਿੰਡ ਸਾਬੋ ਕੀ ਤਲਵੰਡੀ, ਜ਼ਿਲ੍ਹਾ ਬਠਿੰਡਾ ਪਹੁੰਚੇ। ਇੱਥੇ ਕੁਝ ਸਮਾਂ ਵਿਸ਼ਰਾਮ ਕਰਨ ਕਰਕੇ ਇਸ ਅਸਥਾਨ ਦਾ ਨਾਮ ਦਮਦਮਾ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਇਆ। ਤਲਵੰਡੀ ਸਾਬੋ ਵਿੱਚ ਸਿੱਖਾਂ ਨੇ ਸਤਿਗੁਰੂ ਜੀ ਦੀ ਬਹੁਤ ਸ਼ਰਧਾ ਨਾਲ ਸੇਵਾ ਕੀਤੀ, ਜਿਸ ਕਰਕੇ ਗੁਰੂ ਜੀ ਲਗਭਗ ਸਾਢੇ ਨੌ ਮਹੀਨੇ ਉੱਥੇ ਟਿਕੇ ਰਹੇ। ਸਿੱਖਾਂ ਦੀ ਬੇਨਤੀ ਤੇ ਗੁਰੂ ਜੀ ਨੇ ਬਾਣੀ ਦੇ ਸ਼ੁੱਧ ਉਚਾਰਨ ਅਤੇ ਅਰਥ ਸਮਝਾਉਣ ਦੀ ਕਿਰਪਾ ਕੀਤੀ। ਕਰਤਾਰਪੁਰ ਵਾਲੀ ਮੂਲ ਬੀੜ ਧੀਰਮਲ ਦੇ ਕਬਜ਼ੇ ਵਿੱਚ ਸੀ ਅਤੇ ਉਸ ਨੇ ਉਹ ਬੀੜ ਸਿੰਘਾਂ ਨੂੰ ਦੇਣ ਤੋਂ ਮਨ੍ਹਾ ਕਰ ਦਿੱਤੀ।
ਅਤੇ ਕਿਹਾ, ਅਗਰ ਤੁਹਾਡਾ ਗੁਰੂ ਪੂਰਾ ਹੈ ਤਾਂ ਆਪ ਹੀ ਉਚਾਰ ਲੈਣ। ਸਿੰਘਾਂ ਵਿੱਚ ਕੋਈ ਸ਼ੰਕਾ ਨਾ ਰਹਿ ਜਾਵੇ, ਇਸ ਲਈ ਗੁਰੂ ਜੀ ਨੇ ਆਪ ਹੀ ਆਪਣੇ ਮੁਖ ਤੋਂ ਸਾਰਾ ਆਦਿ ਗ੍ਰੰਥ ਉਚਾਰਨ ਕਰਨ ਦਾ ਨਿਰਣਾ ਲਿਆ। ਇਸ ਕਾਰਜ ਵਾਸਤੇ ਗੁਰੂ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਦਿੱਲੀ ਤੋਂ ਅਤੇ ਬਾਬਾ ਦੀਪ ਸਿੰਘ ਜੀ ਨੂੰ ਪੌ ਪਿੰਡ ਤੋਂ ਤਲਵੰਡੀ ਸਾਬੋ ਬੁਲਾਇਆ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਬਾਬਾ ਜੀ ਨਿਹਾਲ ਹੋ ਗਏ ਅਤੇ ਤਲਵੰਡੀ ਸਾਬੋ ਦੂਸਰਾ ਅਨੰਦਪੁਰ ਸਾਹਿਬ ਬਣਦਾ ਨਜ਼ਰ ਆਇਆ, ਜਿੱਥੇ ਰੌਣਕ, ਦੀਵਾਨ, ਕੀਰਤਨ ਅਤੇ ਯੁੱਧ ਅਭਿਆਸ ਜਾਰੀ ਸਨ। ਦਸ਼ਮੇਸ਼ ਪਿਤਾ ਜੀ ਦੇ ਨੂਰਾਨੀ ਚਿਹਰੇ ਤੋਂ ਦੁੱਖ ਦਾ ਅਹਿਸਾਸ ਹੀ ਨਹੀਂ ਹੁੰਦਾ ਸੀ, ਹਾਲਾਂਕਿ ਚਾਰ ਪੁੱਤਰ ਸ਼ਹੀਦ ਹੋ ਚੁੱਕੇ ਸਨ। ਬਾਬਾ ਜੀ ਦੀ ਬੇਨਤੀ ਤੇ ਗੁਰੂ ਜੀ ਨੇ ਉਹਨਾਂ ਨੂੰ ਧੀਰਜ ਰੱਖਣ ਅਤੇ ਭਵਿੱਖ ਵਿੱਚ ਹੋਰ ਵੀ ਵੱਡੀ ਸੇਵਾ ਲਈ ਤਿਆਰ ਰਹਿਣ ਦਾ ਬਚਨ ਕੀਤਾ। ਗੁਰੂ ਜੀ ਦੇ ਹੁਕਮ ਨਾਲ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਨੇ ਦਮਦਮਾ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ। guru gobind singh ji ਨੇ ਮੁੱਖੋਂ ਬਾਣੀ ਉਚਾਰੀ, ਭਾਈ ਮਨੀ ਸਿੰਘ ਜੀ ਲਿਖਦੇ ਅਤੇ ਬਾਬਾ ਦੀਪ ਸਿੰਘ ਜੀ ਨੇ ਕਲਮ, ਸਿਆਹੀ ਅਤੇ ਕਾਗਜ਼ ਆਦਿ ਤਿਆਰ ਕਰਨ ਦੀ ਸੇਵਾ ਨਿਭਾਈ। ਇਹ ਮਹਾਨ ਕਾਰਜ ਲਗਭਗ ਨੌ ਮਹੀਨੇ ਨੌ ਦਿਨ ਵਿੱਚ ਪੂਰਾ ਹੋਇਆ। ਇਸ ਬੀੜ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਵੱਲੋਂ ਤਿਆਰ ਕੀਤੀ ਹੋਈ ਬਾਣੀ ਤੋਂ ਇਲਾਵਾ ਨੌਵੇਂ ਪਾਤਸ਼ਾਹ ਦੀ ਬਾਣੀ ਨੂੰ ਵੀ ਦਰਜ ਕੀਤਾ ਗਿਆ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਅਤੇ ਹੋਰ ਛਿਆਲੀ ਸਿੰਘਾਂ ਨੇ ਜਿਨ੍ਹਾਂ ਨੇ ਇਸ ਦੀ ਪੂਰੀ ਕਥਾ ਸੁਣੀ, ਉਹ ਜੀਵਨ ਮੁਕਤ ਹੋ ਗਏ। ਦਮਦਮਾ ਸਾਹਿਬ ਵਿੱਚ ਤਿਆਰ ਹੋਣ ਕਰਕੇ ਇਹ ਦਮਦਮੀ ਬੀੜ ਕਹਿਲਾਈ। ਸਤਾਰਾਂ ਸੌ ਛੇ ਵਿੱਚ guru gobind singh ji ਨੇ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਸੌਂਪੀ, ਜਦਕਿ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਮੁੱਖ ਗ੍ਰੰਥੀ ਨਿਯੁਕਤ ਕੀਤਾ ਗਿਆ। ਗੁਰੂ ਜੀ ਦੇ ਸ੍ਰੀ ਹਜ਼ੂਰ ਸਾਹਿਬ ਜਾਣ ਵੇਲੇ ਬਾਬਾ ਦੀਪ ਸਿੰਘ ਜੀ ਵੀ ਉਹਨਾਂ ਦੇ ਨਾਲ ਸਨ। ਨੰਦੇੜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਣ ਵੇਲੇ ਬਾਬਾ ਦੀਪ ਸਿੰਘ ਜੀ ਪੰਜ ਪਿਆਰਿਆਂ ਵਿੱਚ ਹਾਜ਼ਰ ਸਨ। ਬਾਬਾ ਜੀ ਦੇ ਨਾਲ ਭਾਈ ਧਰਮ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਸੰਤੋਖ ਸਿੰਘ ਜੀ ਅਤੇ ਭਾਈ ਗੁਰਬਖਸ਼ ਸਿੰਘ ਜੀ ਨੇ ਵੀ ਇਸ ਮਹਾਨ ਸੇਵਾ ਵਿੱਚ ਭਾਗ ਲਿਆ। ਸਤਾਰਾਂ ਸੌ ਅੱਠ ਵਿੱਚ guru gobind singh ji ਦੇ ਜੋਤੀ ਜੋਤ ਸਮਾਉਣ ਮਗਰੋਂ ਬਾਬਾ ਜੀ ਨੇ ਗੁਰੂ ਜੀ ਵੱਲੋਂ ਬਖਸ਼ੀ ਗਈ ਇਸ ਸਿੱਖ ਕੇਂਦਰ ਦੀ ਸੰਭਾਲ ਤੇ ਸੇਵਾ ਜਾਰੀ ਰੱਖੀ। ਦਮਦਮਾ ਸਾਹਿਬ ਦਮਦਮੀ ਟਕਸਾਲ ਦੇ ਨਾਲ ਪ੍ਰਸਿੱਧ ਕੇਂਦਰ ਬਣਿਆ, ਜਿੱਥੇ ਸਿੱਖ ਸ਼ਸਤਰ ਤਿਆਰ ਕਰਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਵੀ ਲੈਂਦੇ।
ਬਾਬਾ ਦੀਪ ਸਿੰਘ ਜੀ ਕਈ ਸਾਲ ਇੱਥੇ ਰਹਿ ਕੇ sikhi ਦੇ ਸਿਧਾਂਤਾਂ ਦਾ ਪ੍ਰਚਾਰ ਕਰਦੇ ਰਹੇ। ਉਹ ਸਦਾ ਲੋੜਵੰਦਾਂ ਦੀ ਮਦਦ ਅਤੇ ਸੱਚ ਇਨਸਾਫ ਲਈ ਹਮੇਸ਼ਾ ਤਿਆਰ ਰਹਿੰਦੇ ਸਨ। ਸਤਾਰਾਂ ਸੌ ਨੌਂ ਵਿੱਚ ਬਾਬਾ ਦੀਪ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਮਿਲ ਕੇ ਸਧੌਰਾ ਅਤੇ ਸਰਹੰਦ ਦੇ ਜ਼ਾਲਮ ਹਾਕਮਾਂ ਨੂੰ ਸਜ਼ਾ ਦਿੱਤੀ ਅਤੇ ਸਰਹੰਦ ਫਤਿਹ ਕੀਤੀ। ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਨੇ ਬਾਬਾ ਜੀ ਦੇ ਇੱਕ ਦੰਦ ਟੁੱਟਣ ਦਾ ਵੀ ਜ਼ਿਕਰ ਕੀਤਾ ਹੈ। ਬਾਬਾ ਦੀਪ ਸਿੰਘ ਜੀ ਨੇ ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ ਪੰਦਰਾਂ ਤੱਕ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸਾਰੀਆਂ ਲੜਾਈਆਂ ਵਿੱਚ ਮਦਦ ਅਤੇ ਸਹਿਯੋਗ ਦਿੱਤਾ ਅਤੇ ਸਿੱਖ ਰਾਜ ਸਥਾਪਨਾ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਸੇ ਦੌਰਾਨ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜ਼ਿੰਦਾ ਸ਼ਹੀਦ ਦਾ ਖਿਤਾਬ ਵੀ ਮਿਲਿਆ। ਸਤਾਰਾਂ ਸੌ ਸੋਲਾਂ ਵਿੱਚ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਗੁਰਮੁਖੀ ਵਿੱਚ ਤਿਆਰ ਕੀਤੇ, ਜੋ ਚਾਰ ਤਖਤਾਂ ਵੱਲ ਭੇਜੇ ਗਏ। ਪਹਿਲਾ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਦੂਸਰਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ, ਤੀਸਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਅਤੇ ਚੌਥਾ ਤਖਤ ਅਬਚਲ ਨਗਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ। ਇਸ ਦੇ ਨਾਲ ਉਹਨਾਂ ਨੇ ਇੱਕ ਸਰੂਪ ਅਰਬੀ ਭਾਸ਼ਾ ਵਿੱਚ ਵੀ ਤਿਆਰ ਕੀਤਾ। ਸਤਾਰਾਂ ਸੌ ਤੇਤੀ ਵਿੱਚ ਮੁਗਲ ਹਾਕਮ ਜ਼ਕਰੀਆ ਖਾਨ ਨੇ ਸਿੱਖਾਂ ਨਾਲ ਸਮਝੌਤਾ ਕੀਤਾ ਅਤੇ ਕਪੂਰ ਸਿੰਘ ਨੂੰ ਨਵਾਬ ਦਾ ਖਿਤਾਬ ਦਿੱਤਾ, ਜੋ ਕਿ ਉਹਨਾਂ ਨੇ ਸਿੱਖਾਂ ਦੀ ਰੱਖਿਆ ਅਤੇ ਰਾਹਤ ਲਈ ਰਣਨੀਤਿਕ ਤੌਰ ਤੇ ਸਵੀਕਾਰ ਕੀਤਾ। ਖਿਤਾਬ ਸਵੀਕਾਰ ਕਰਨ ਤੋਂ ਪਹਿਲੇ ਪੰਜ ਪਿਆਰਿਆਂ ਦੇ ਚਰਨਾਂ ਦੇ ਵਿੱਚ ਰੱਖਿਆ ਗਿਆ, ਜਿਨ੍ਹਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਵੀ ਮੌਜੂਦ ਸਨ। ਸਤਾਰਾਂ ਸੌ ਤੇਤੀ ਵਿੱਚ ਹੀ ਖਾਲਸਾ ਫੌਜਾਂ ਦੇ ਸਰਨਾਇਕ ਨਵਾਬ ਕਪੂਰ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਦਲ ਖਾਲਸਾ ਦੀ ਇੱਕ ਜਥੇਬੰਦੀ ਦਾ ਨੇਤਰਤਵ ਸੌਂਪਿਆ। ਦਲ ਖਾਲਸਾ ਪੰਜਾਬ ਵਿੱਚ ਫੈਲੇ ਹੋਏ ਖਾਲਸਾ ਦੇ ਵੱਖ-ਵੱਖ ਜਥਿਆਂ ਦਾ ਇਕੱਠਾ ਅਤੇ ਸਾਂਝਾ ਸੰਗਠਨ ਸੀ। ਸਤਾਰਾਂ ਸੌ ਅਠਤਾਲੀ ਦੀ ਵਿਸਾਖੀ ਦੇ ਦਿਨ ਜਦੋਂ ਦਲ ਖਾਲਸਾ ਨੂੰ ਦੁਬਾਰਾ ਗਠਿਤ ਕਰਕੇ ਬਾਰਾਂ ਮਿਸਲਾਂ ਬਣਾਈਆਂ ਗਈਆਂ, ਤਾਂ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦਾਂ ਦੀ ਮਿਸਲ ਦੀ ਅਗਵਾਈ ਸੌਂਪੀ ਗਈ। ਉੱਨੀ ਸੌ ਤਰਵੰਜਾ ਵਿੱਚ ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਤੇਜ਼ੀ ਨਾਲ ਇੱਕ ਵੱਡੀ ਤਾਕਤ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਏ। ਮੀਰ ਮੰਨੂ ਉਹੀ ਸੀ ਜਿਸ ਨੇ ਸਿੱਖਾਂ ਦੇ ਜਨਤਕ ਕਤਲੇਆਮ ਦਾ ਹੁਕਮ ਜਾਰੀ ਕੀਤਾ ਸੀ। ਇਹ ਭਾਰਤ ਉੱਤੇ ਅਫਗਾਨੀ ਹਮਲਿਆਂ ਦਾ ਦੌਰ ਸੀ। ਅਫਗਾਨ ਹਮਲਾਵਰ ਭਾਰਤ ਤੋਂ ਖਜ਼ਾਨਿਆਂ ਦੇ ਗੱਡੇ ਅਤੇ ਔਰਤਾਂ ਨੂੰ ਲੁੱਟ ਕੇ ਲੈ ਜਾਂਦੇ ਸਨ, ਪਰ ਹਰ ਵਾਰ ਸਿੱਖ ਉਹਨਾਂ ਨੂੰ ਘੇਰ ਲੈਂਦੇ। ਸਿੱਖ ਲੁੱਟੀਆਂ ਹੋਈਆਂ ਔਰਤਾਂ ਨੂੰ ਛੁਡਾ ਲੈਂਦੇ ਅਤੇ ਨਾਲ ਹੀ ਕੁਝ ਖਜ਼ਾਨਾ ਵੀ ਵਾਪਸ ਲੁੱਟ ਲੈਂਦੇ ਸਨ। ਅਪ੍ਰੈਲ ਸਤਾਰਾਂ ਸੌ ਸਤਵੰਜਾ ਆਪਣੇ ਚੌਥੇ ਹਮਲੇ ਦੌਰਾਨ ਅਹਿਮਦ ਸ਼ਾਹ ਅਬਦਾਲੀ ਕੀਮਤੀ ਮਾਲ ਅਤੇ ਕੈਦੀ ਔਰਤਾਂ ਅਤੇ ਨੌਜਵਾਨਾਂ ਨੂੰ ਲੈ ਕੇ ਦਿੱਲੀ ਤੋਂ ਕਾਬਲ ਵਾਪਸ ਜਾ ਰਿਹਾ ਸੀ। ਸਿੱਖਾਂ ਨੇ ਯੋਜਨਾ ਬਣਾਈ ਕਿ ਮਾਲ ਵਾਪਸ ਅਤੇ ਕੈਦੀਆਂ ਨੂੰ ਆਜ਼ਾਦ ਕਰਾਇਆ ਜਾਵੇ। ਬਾਬਾ ਦੀਪ ਸਿੰਘ ਜੀ ਦਾ ਜੱਥਾ ਕੁਰੂਕਸ਼ੇਤਰ ਦੇ ਨੇੜੇ ਤੈਨਾਤ ਕੀਤਾ ਗਿਆ। ਇਸ ਜੱਥੇ ਨੇ ਬਹੁਤ ਸਾਰੇ ਕੈਦੀਆਂ ਨੂੰ ਛੁਡਾਇਆ ਅਤੇ ਅਬਦਾਲੀ ਦੇ ਕੀਮਤੀ ਮਾਲ ਦਾ ਵੱਡਾ ਹਿੱਸਾ ਵਾਪਸ ਹਾਸਲ ਕੀਤਾ। ਅਬਦਾਲੀ ਆਪਣੇ ਚਾਰ ਹਮਲਿਆਂ ਤੋਂ ਬਾਅਦ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਨੂੰ ਪੁੱਛਦਾ ਹੈ, ਇਹ ਸਿੱਖ ਕੌਣ ਹਨ? ਉਹ ਜਵਾਬ ਦਿੰਦਾ ਹੈ, ਇਹ ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹਨ। ਅਸੀਂ ਮਾਰ-ਮਾਰ ਥੱਕ ਗਏ ਹਾਂ, ਪਰ ਇਹ ਮੁੱਕਦੇ ਹੀ ਨਹੀਂ। ਉਹਨਾਂ ਦੇ ਗੁਰੂ ਨੇ ਇਹਨਾਂ ਨੂੰ ਅੰਮ੍ਰਿਤ ਪਿਲਾ ਕੇ ਪਤਾ ਨਹੀਂ ਕਿਹੜੀ ਸ਼ਕਤੀ ਇਹਨਾਂ ਵਿੱਚ ਭਰ ਦਿੱਤੀ ਹੈ। ਇਹਨਾਂ ਦੇ ਦਰਬਾਰ ਸਾਹਿਬ ਵਿੱਚ ਸਰੋਵਰ ਹੈ, ਜਿਸ ਵਿੱਚ ਜੋ ਵੀ ਇਸ਼ਨਾਨ ਕਰਦਾ ਹੈ, ਉਹ ਅਮਰ ਹੀ ਹੋ ਜਾਂਦਾ ਹੈ। ਕਾਬਲ ਵਾਪਸ ਜਾਣ ਤੋਂ ਪਹਿਲਾਂ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਅਤੇ ਸੈਨਾਪਤੀ ਜਹਾਂ ਖਾਨ ਨੂੰ ਹਰ ਸਿੱਖ ਨੂੰ ਖਤਮ ਕਰਨ ਦਾ ਹੁਕਮ ਦਿੱਤਾ। ਹਾਜੀ ਅੱਤਾ ਖਾਨ ਤੋਂ ਸਿੱਖਾਂ ਖਿਲਾਫ ਫਤਵਾ ਜਾਰੀ ਕਰਾਇਆ ਗਿਆ। ਅਬਦਾਲੀ ਨੇ ਕਿਹਾ, ਜੋ ਮਰਜ਼ੀ ਕਰੋ, ਪਰ ਇਹ ਸਿੱਖ ਇਸ ਦੁਨੀਆ ਵਿੱਚ ਜਿਉਂਦੇ ਨਹੀਂ ਰਹਿਣੇ ਚਾਹੀਦੇ। ਸਭ ਤੋਂ ਪਹਿਲਾਂ ਜਾ ਕੇ ਉਸ ਸਰੋਵਰ ਦਾ ਕੁਝ ਕਰੋ। ਇਸ ਤਰ੍ਹਾਂ ਜ਼ਾਲਮਾਂ ਨੇ ਹਮਲਾ ਕਰਕੇ ਪਵਿੱਤਰ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਭੰਗ ਕਰ ਦਿੱਤਾ ਅਤੇ ਸਰੋਵਰ ਨੂੰ ਮਿੱਟੀ ਅਤੇ ਗੰਦ ਨਾਲ ਪੂਰ ਦਿੱਤਾ। ਉਸ ਸਮੇਂ ਇਸ ਨੂੰ ਰੋਕਣ ਵਾਸਤੇ ਕੁਝ ਸਿੰਘਾਂ ਦੀ ਸ਼ਹਾਦਤ ਹੋ ਗਈ, ਪਰ ਉਹ ਇਸ ਨੂੰ ਰੋਕ ਨਾ ਸਕੇ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀ ਬੇਅਦਬੀ ਬਾਰੇ ਪਤਾ ਲੱਗਿਆ, ਤਾਂ ਇਹ ਸੁਣ ਕੇ ਉਹਨਾਂ ਦਾ ਖੂਨ ਖੌਲ ਉੱਠਿਆ ਅਤੇ ਅੱਖਾਂ ਲਾਲ ਹੋ ਗਈਆਂ। ਬਾਬਾ ਜੀ ਨੇ ਕਲਮ ਰੱਖ ਦਿੱਤੀ ਅਤੇ ਉਹਨਾਂ ਦਾ ਹੱਥ ਅਠਾਰਾਂ ਸੇਰ ਖੰਡੇ ਵੱਲ ਵਧਿਆ। ਭਾਵੇਂ ਉਹਨਾਂ ਦੀ ਉਮਰ ਪਚੱਤਰ ਸਾਲ ਸੀ, ਪਰ ਉਹਨਾਂ ਵਿੱਚ ਨੌਜਵਾਨ ਯੋਧੇ ਵਰਗੀ ਤਾਕਤ ਅਤੇ ਜੋਸ਼ ਸੀ। ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੰਗਤ ਨੂੰ ਘਟਨਾ ਦੱਸ ਕੇ ਪੰਜ ਸੌ ਯੋਧਿਆਂ ਨਾਲ ਸ੍ਰੀ ਹਰਿਮੰਦਰ ਸਾਹਿਬ ਵੱਲ ਕੂਚ ਕਰਨ ਦੀ ਤਿਆਰੀ ਕੀਤੀ। ਤੁਰਨ ਤੋਂ ਪਹਿਲੇ ਬਾਬਾ ਜੀ ਨੇ ਅਰਦਾਸ ਕੀਤੀ ਅਤੇ ਪ੍ਰਣ ਕੀਤਾ, ਜਦ ਤੱਕ ਸ੍ਰੀ ਹਰਿਮੰਦਰ ਸਾਹਿਬ ਜ਼ਾਲਮਾਂ ਤੋਂ ਮੁਕਤ ਨਹੀਂ ਹੁੰਦਾ, ਮੈਂ ਸ਼ਹੀਦੀ ਪ੍ਰਾਪਤ ਨਹੀਂ ਕਰਾਂਗਾ। ਜਦੋਂ ਬਾਬਾ ਜੀ ਤਰਨਤਾਰਨ ਪਹੁੰਚੇ, ਜੋ ਕਿ ਅੰਮ੍ਰਿਤਸਰ ਤੋਂ ਲਗਭਗ ਦਸ ਮੀਲ ਦੀ ਦੂਰੀ ਤੇ ਹੈ, ਤਾਂ ਸਿੰਘਾਂ ਦੀ ਗਿਣਤੀ ਵੱਧ ਕੇ ਪੰਜ ਹਜ਼ਾਰ ਦੇ ਕਰੀਬ ਹੋ ਗਈ। ਇਸ ਸਮੇਂ ਬਾਬਾ ਜੀ ਨੇ ਆਪਣੇ ਖੰਡੇ ਨਾਲ ਜ਼ਮੀਨ ਉੱਤੇ ਇੱਕ ਲਕੀਰ ਖਿੱਚੀ ਅਤੇ ਕਿਹਾ, ਕੇਵਲ ਉਹੀ ਸਿੰਘ ਇਸ ਲਕੀਰ ਨੂੰ ਪਾਰ ਕਰਨ ਜੋ ਲੜਨ ਅਤੇ ਸ਼ਹੀਦੀ ਦੇਣ ਲਈ ਤਿਆਰ ਹਨ, ਬਾਕੀ ਵਾਪਸ ਜਾ ਸਕਦੇ ਹਨ। ਸਾਰੇ ਹੀ ਸਿੰਘ ਗੁਰੂ ਲਈ ਜਾਨ ਦੇਣ ਲਈ ਖੁਸ਼ੀ ਨਾਲ ਲਕੀਰ ਪਾਰ ਕਰ ਗਏ। ਇਸ ਸਥਾਨ ਤੇ ਹੁਣ ਗੁਰਦੁਆਰਾ ਲਕੀਰ ਸਾਹਿਬ ਸੁਸ਼ੋਭਿਤ ਹੈ।
ਜਦੋਂ ਜਹਾਨ ਖਾਨ ਨੂੰ ਸਿੰਘਾਂ ਦੀ ਚੜ੍ਹਾਈ ਦਾ ਪਤਾ ਲੱਗਾ ਤਾਂ ਉਸ ਨੇ ਆਪਣੀ ਵੀਹ ਹਜ਼ਾਰ ਦੀ ਫੌਜ ਤਿਆਰ ਕਰ ਲਈ ਅਤੇ ਤੈਮੂਰ ਨੂੰ ਹੋਰ ਫੌਜ ਭੇਜਣ ਲਈ ਸੁਨੇਹਾ ਭੇਜ ਦਿੱਤਾ। ਇਹ ਫੌਜ ਅੰਮ੍ਰਿਤਸਰ ਤੋਂ ਲਗਭਗ ਛੇ ਮੀਲ ਉੱਤਰ ਵੱਲ ਮੋਰਚਾ ਲਾ ਕੇ ਸਿੰਘਾਂ ਦੀ ਉਡੀਕ ਕਰਨ ਲੱਗੀ ਅਤੇ ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਨੂੰ ਗੋਹਲਵਾੜ ਦੇ ਨੇੜੇ ਦੋਵਾਂ ਫੌਜਾਂ ਵਿਚਕਾਰ ਭਿਆਨਕ ਟੱਕਰ ਹੋਈ। ਇੱਕ ਪਾਸੇ ਬੋਲੇ ਸੋ ਨਿਹਾਲ ਤੇ ਦੂਜੇ ਪਾਸੇ ਅੱਲਾਹੂ ਅਕਬਰ ਦੀਆਂ ਆਵਾਜ਼ਾਂ ਗੂੰਜੀਆਂ। ਬਾਬਾ ਜੀ ਦੇ ਇੱਕ ਹੱਥ ਵਿੱਚ ਦੋ ਧਾਰੀ ਖੰਡਾ, ਜਿਸ ਦਾ ਭਾਰ ਅਠਾਰਾਂ ਸੇਰ ਲਗਭਗ ਸੋਲਾਂ ਕਿਲੋ ਅਤੇ ਦੂਜੇ ਹੱਥ ਵਿੱਚ ਗੁਰਜ ਸੀ। ਖੰਡੇ ਦਾ ਤੇ ਸਾਨੂੰ ਪਤਾ ਹੈ, ਪਰ ਕਹਿੰਦੇ ਹਨ ਦੂਜੇ ਹੱਥ ਵਿੱਚ ਫੜੀ ਗੁਰਜ ਦਾ ਭਾਰ ਵੀ ਓਨਾ ਹੀ ਸੀ। ਅਫਗਾਨਾਂ ਦੇ ਚੋਟੀ ਦੇ ਜਰਨੈਲ ਮੁਹੰਮਦ ਕਰੀਮ ਬਖਸ਼ ਨੂੰ ਬਾਬਾ ਜੀ ਨੇ ਸਿਰ ਵਿੱਚ ਗੁਰਜ ਮਾਰ ਕੇ ਹੀ ਮਾਰਿਆ ਸੀ। ਇਸ ਘਮਸਾਨ ਦੇ ਯੁੱਧ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਫੌਜ ਦੇ ਸਰਦਾਰ ਜਹਾਨ ਖਾਨ ਨੂੰ ਬਾਬਾ ਦੀਪ ਸਿੰਘ ਦੇ ਸਾਥੀ ਦਿਆਲ ਸਿੰਘ ਜੀ ਨੇ ਆਪਣੀ ਤੇਗ ਨਾਲ ਹਾਥੀ ਤੇ ਬੈਠੇ ਜਹਾਨ ਖਾਨ ਦਾ ਸਿਰ ਧਰਤੀ ਤੇ ਲਾਹ ਦਿੱਤਾ। ਜਰਨੈਲ ਦੀ ਮੌਤ ਦੇ ਨਾਲ ਜੰਗ ਵਿੱਚ ਭਗਦੜ ਮਚ ਗਈ ਅਤੇ ਮੁਗਲਾਂ ਦੇ ਸਾਰੇ ਸਿਪਾਹੀ ਪਿੱਛੇ ਹਟ ਕੇ ਭੱਜਣ ਲੱਗ ਪਏ। ਸਿੰਘ ਅੰਮ੍ਰਿਤਸਰ ਵੱਲ ਲਗਾਤਾਰ ਵੱਧ ਰਹੇ ਸਨ। ਜਦੋਂ ਮੁਸਲਿਮ ਫੌਜ ਵਾਪਸ ਭੱਜ ਰਹੀ ਸੀ ਤੇ ਉਹਨਾਂ ਦਾ ਮਿਲਾਪ ਰਸਤੇ ਵਿੱਚ ਫੌਜ ਸਮੇਤ ਤੈਮੂਰ ਨਾਲ ਹੁੰਦਾ ਹੈ। ਤੈਮੂਰ ਆਪਣੇ ਭੱਜ ਰਹੇ ਸੈਨਿਕਾਂ ਨੂੰ ਵੀ ਆਪਣੇ ਨਾਲ ਲੈ ਕੇ ਜੰਗ ਦੇ ਮੈਦਾਨ ਵੱਲ ਤੁਰ ਪੈਂਦਾ ਹੈ। ਹੁਣ ਇੱਕ ਵਾਰ ਫਿਰ ਸਿੰਘਾਂ ਦੀ ਫੌਜ ਅਤੇ ਤੈਮੂਰ ਦਾ ਆਹਮੋ ਸਾਹਮਣਾ ਹੁੰਦਾ ਹੈ ਅਤੇ ਜੰਗ ਫੇਰ ਸ਼ੁਰੂ ਹੋ ਜਾਂਦੀ ਹੈ। ਬਾਬਾ ਜੀ ਆਪਣੇ ਘੋੜੇ ਤੇ ਦੁਸ਼ਮਣਾਂ ਵੱਲ ਬਿਜਲੀ ਵਾਂਗ ਗਰਜਦੇ ਹਨ। ਯਕੂਬ ਖਾਨ ਅਤੇ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਆਹਮੋ ਸਾਹਮਣੇ ਹੋਏ। ਬਾਬਾ ਜੀ ਨੇ ਯਕੂਬ ਖਾਨ ਦੇ ਸਿਰ ਤੇ ਇੰਨੇ ਜ਼ੋਰ ਦਾ ਵਾਰ ਕੀਤਾ ਕਿ ਉੱਥੇ ਹੀ ਡਿੱਗ ਪਿਆ ਅਤੇ ਤੁਰੰਤ ਹੀ ਮਾਰਿਆ ਗਿਆ। ਦੁਸ਼ਮਣ ਵੱਲੋਂ ਹਮਲਾ ਕਰਨ ਤੇ ਬਾਬਾ ਜੀ ਦਾ ਘੋੜਾ ਜ਼ਖਮੀ ਹੋ ਕੇ ਡਿੱਗ ਪੈਂਦਾ ਹੈ ਅਤੇ ਸ਼ਹੀਦੀ ਪ੍ਰਾਪਤ ਕਰਦਾ ਹੈ। ਇਸ ਤੋਂ ਬਾਅਦ ਬਾਬਾ ਜੀ ਪੈਦਲ ਹੀ ਦੁਸ਼ਮਣਾਂ ਨੂੰ ਵੱਢਦੇ ਹੋਏ ਦਰਬਾਰ ਸਾਹਿਬ ਵੱਲ ਅੱਗੇ ਵਧਦੇ ਹਨ। ਆਪਣੀ ਸੈਨਾ ਦਾ ਨੁਕਸਾਨ ਹੁੰਦਾ ਵੇਖ ਕੇ ਇੱਕ ਮੁਸਲਿਮ ਜਰਨੈਲ ਜਮਾਲ ਖਾਨ ਬਾਬਾ ਜੀ ਨੂੰ ਇਕੱਲੇ ਨਾਲ ਇਕੱਲਾ ਲੜਨ ਲਈ ਵੰਗਾਰਦਾ ਹੈ। ਇੱਕ ਪਾਸੇ ਪਚੱਤਰ ਸਾਲਾ ਬਾਬਾ ਦੀਪ ਸਿੰਘ ਜੀ ਅਤੇ ਦੂਜੇ ਪਾਸੇ ਪੈਂਤੀ ਸਾਲਾ ਸੂਰਮਾ ਜਮਾਲ ਖਾਨ। ਇੱਕ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਲਈ ਲੜ ਰਿਹਾ ਹੈ ਅਤੇ ਦੂਜਾ ਲੁੱਟਿਆ ਹੋਇਆ ਮਾਲ ਆਪਣੇ ਘਰ ਲੈ ਕੇ ਜਾਣ ਲਈ ਜੰਗ ਕਰ ਰਿਹਾ ਸੀ। ਕਾਫੀ ਸਮਾਂ ਲੜਾਈ ਚੱਲਦੀ ਰਹਿੰਦੀ ਹੈ।
ਅੰਤ ਉਹ ਸਮਾਂ ਆਉਂਦਾ ਹੈ ਜਦੋਂ ਸਾਂਝੇ ਵਾਰ ਦੇ ਨਾਲ ਦੋਹਾਂ ਜਰਨੈਲਾਂ ਦਾ ਸਿਰ ਧੜ ਤੋਂ ਅਲੱਗ ਹੋ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਦਾ ਸਿਰ ਧਰਤੀ ਤੇ ਡਿੱਗ ਜਾਂਦਾ ਹੈ। ਇਹ ਦੇਖ ਕੇ ਇੱਕ ਸਿੰਘ ਭਾਵੁਕ ਹੋ ਕੇ ਬਚਨ ਕਰਦਾ ਹੈ, ਬਾਬਾ ਜੀ, ਤੁਸੀਂ ਤਾਂ ਅਰਦਾਸ ਸੋਧੀ ਸੀ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਤੱਕ ਪਹੁੰਚਣਾ ਹੈ। ਇਹ ਸੁਣਦੇ ਹੀ ਬਾਬਾ ਜੀ ਦੇ ਵਿੱਚ ਅਦਭੁਤ ਰੂਹਾਨੀ ਸ਼ਕਤੀ ਆ ਜਾਂਦੀ ਹੈ। ਉਹਨਾਂ ਨੇ ਇੱਕ ਹੱਥ ਦੀ ਹਥੇਲੀ ਤੇ ਆਪਣਾ ਸੀਸ ਟਿਕਾ ਲਿਆ ਅਤੇ ਦੂਜੇ ਹੱਥ ਨਾਲ ਲਗਭਗ ਸੋਲਾਂ ਕਿਲੋ ਦਾ ਖੰਡਾ ਪੂਰੇ ਜ਼ੋਰ ਅਤੇ ਤੀਬਰਤਾ ਨਾਲ ਚਲਾਇਆ। ਜਦੋਂ ਦੁਸ਼ਮਣ ਸੈਨਿਕ ਨੇ ਦੇਖਿਆ ਕਿ ਬਾਬਾ ਜੀ ਮਰ ਕੇ ਵੀ ਨਹੀਂ ਰੁਕ ਰਹੇ, ਤਾਂ ਉਹ ਹਥਿਆਰ ਸੁੱਟ ਕੇ ਘਬਰਾ ਕੇ ਭੱਜਣ ਲੱਗ ਪਏ। ਇਸ ਜਗ੍ਹਾ ਤੇ ਅੱਜ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਮੌਜੂਦ ਹੈ। ਆਖਿਰਕਾਰ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਦਰ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਤੱਕ ਪਹੁੰਚੇ, ਆਪਣਾ ਸੀਸ ਰੱਖਿਆ, ਫਤਿਹ ਉਚਾਰੀ ਅਤੇ ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਨੂੰ ਸ਼ਹੀਦੀ ਪ੍ਰਾਪਤ ਕਰਕੇ ਸੱਚਖੰਡ ਸਿਧਾਰ ਗਏ। ਜਿਸ ਥਾਂ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਰੱਖਿਆ ਸੀ, ਉਸ ਸਥਾਨ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਨਿਸ਼ਾਨਬੰਦ ਕੀਤਾ ਗਿਆ ਸੀ ਅਤੇ ਦੁਨੀਆ ਭਰ ਤੋਂ ਆਉਣ ਵਾਲੇ ਸਿੱਖ ਉੱਥੇ ਸ਼ਰਧਾ ਨਾਲ ਮੱਥਾ ਟੇਕਦੇ ਸਨ। ਪਰ ਹੁਣ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਾਬਾ ਦੀਪ ਸਿੰਘ ਜੀ ਦਾ ਸੋਲਾਂ ਕਿਲੋ ਦਾ ਖੰਡਾ, ਦੋ ਧਾਰੀ ਤਲਵਾਰ, ਜੋ ਉਹਨਾਂ ਨੇ ਆਪਣੀ ਆਖਰੀ ਜੰਗ ਵਿੱਚ ਵਰਤੀ ਸੀ, ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਸੰਭਾਲ ਕੇ ਰੱਖੀ ਹੋਈ ਹੈ। ਜਿੱਥੇ ਬਾਬਾ ਜੀ ਦਾ ਦੇਹ ਸੰਸਕਾਰ ਕੀਤਾ ਗਿਆ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੁਸ਼ੋਭਿਤ ਹੈ। ਬਾਬਾ ਜੀ ਅੱਜ ਵੀ ਉੱਥੇ ਲੱਖਾਂ ਹੀ ਸੰਗਤਾਂ ਨੂੰ ਦਿਲਾਂ ਦੀ ਅਰਦਾਸ ਸੁਣ ਕੇ ਮੂੰਹ ਮੰਗੀਆਂ ਦਾਤਾਂ ਅਤੇ ਖੁਸ਼ੀਆਂ ਵੰਡ ਰਹੇ ਹਨ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੀਵਨ ਗਿਆਨ, ਭਗਤੀ, ਤਿਆਗ ਅਤੇ ਅਦਭੁਤ ਸ਼ਹੀਦੀ ਦੀ ਮਿਸਾਲ ਹੈ। ਉਹਨਾਂ ਨੂੰ ਸਿੱਖ ਪੰਥ ਵਿੱਚ ਅਨੋਖੇ ਅਮਰ ਸ਼ਹੀਦ ਨਾਲ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।